ਹੁਸ਼ਿਆਰਪੁਰ ਰਾਈਸ ਮਿਲਰ ਐਸੋਸੀਏਸ਼ਨ ਦੇ ਪ੍ਰਧਾਨ ਅਜੀਤ ਨਾਰੰਗ ਦੀ ਅਗਵਾਈ ਵਿੱਚ ਪੰਜ ਸਰਹੱਦੀ ਜ਼ਿਲ੍ਹਿਆਂ ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਅਤੇ ਤਰਨਤਾਰਨ ਦੇ ਸਮੂਹ ਰਾਈਸ ਮਿਲਰਾਂ ਵੱਲੋਂ ਨਵਦੀਪ ਰਿਸੋਰਟ ਮੁਕੇਰੀਆਂ ਵਿਖੇ ਰਾਈਸ ਮਿਲਰਾਂ ਦੀਆਂ ਦਰਪੇਸ਼ ਸਮੱਸਿਆਵਾਂ ਤੇ ਵਿਚਾਰ ਵਟਾਂਦਰਾ ਕਰ ਆਪਣੀਆਂ ਮੰਗਾਂ ਸਰਕਾਰ ਦੇ ਧਿਆਨ ਵਿੱਚ ਲਿਆ, ਉਹਨਾਂ ਨੂੰ ਹੱਲ ਕਰਵਾਉਣ ਦੇ ਮੰਤਵ ਨਾਲ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਰਾਈਸ ਮਿਲਰ ਐਸੋਸੀਏਸ਼ਨਾਂ ਦੇ ਪ੍ਰਧਾਨਾਂ ਅਤੇ ਮਿਲਰਾਂ ਨੇ ਹਿੱਸਾ ਲਿਆ। ਮੀਟਿੰਗ ਦੀ ਸ਼ੁਰੂਆਤ ਵਿੱਚ ਮੰਚ ਸੰਚਾਲਨ ਕਰਦੇ ਰਾਈਸ ਮਿਲਰ ਸੰਜੀਵ ਆਨੰਦ ਅਤੇ ਜ਼ਿਲ੍ਹਾ ਪ੍ਰਧਾਨ ਅਜੀਤ ਨਾਰੰਗ ਹੋਰਾਂ ਸਮੂਹ ਇਕੱਤਰਤਾ ਦਾ ਧੰਨਵਾਦ ਕੀਤਾ। ਪ੍ਰਧਾਨ ਅਜੀਤ ਨਾਰੰਗ, ਪ੍ਰਧਾਨ ਅਵਤਾਰ ਸਿੰਘ ਤਨੇਜਾ ਤਰਨਤਾਰਨ ਅਤੇ ਗੁਰਦਾਸਪੁਰ ਤੋਂ ਰਾਈਸ ਮਿਲਰ ਠਾਕੁਰ ਬਲਰਾਮ ਸਿੰਘ ਹੋਰਾਂ ਮੀਟਿੰਗ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਸਰਹੱਦੀ ਜ਼ਿਲ੍ਹਿਆਂ ਵਿੱਚ ਅਗੇਤੀ ਪੈਡੀ ਸੀਜ਼ਨ ਦੇ ਚਲਦਿਆਂ ਆਪਣੀਆਂ ਸਮੱਸਿਆਵਾਂ, ਜਿਸ ਵਿੱਚ ਹਾਈਬ੍ਰਿਡ ਬੀਜ, ਸਰਕਾਰੀ 67 ਕੇਜੀ ਚਾਵਲ ਪਰ 63 ਕੇਜੀ ਨਿਕਲਣਾ, ਚਾਵਲ ਦੀ ਬਰੋਕਨ 35 ਤੋਂ 40% ਨਿਕਲਣਾ ਅਤੇ ਸਪੇਸ ਦੀ ਸਮੱਸਿਆਵਾਂ, ਰਹਿੰਦੀਆਂ ਅਦਾਇਗੀਆਂ ਆਦਿ ਕਈ ਵਾਰ ਸਰਕਾਰ ਦੇ ਧਿਆਨ ਵਿੱਚ ਲਿਆ ਚੁੱਕੇ ਹਾਂ, ਪਰ ਅਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ। ਆਗੂਆਂ ਨੇ ਕਿਹਾ ਕਿ ਅਗਰ ਸਰਕਾਰ ਨੇ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਤਾਂ ਉਹ ਨਾ ਤਾਂ ਪੋਰਟਲ ਤੇ ਰਜਿਸਟ੍ਰੇਸ਼ਨ ਕਰਵਾਉਣਗੇ ਅਤੇ ਨਾ ਹੀ ਐਗਰੀਮੈਂਟ ਅਤੇ ਨਾ ਹੀ ਸਰਕਾਰੀ ਮਾਲ ਸ਼ੈਲਰਾਂ ਵਿੱਚ ਸਟੋਰ ਕਰਨਗੇ। News Charda Punjab ਲਈ ਧਰਮਚੰਦ, ਮੁਕੇਰੀਆਂ।
ਅੱਜ ਦੀ ਮੀਟਿੰਗ ਸਾਡੇ ਪੰਜ ਬਾਰਡਰ ਦੇ ਡਿਸਟ੍ਰਿਕਟਸ ਦੀ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਔਰ ਹੁਸ਼ਿਆਰਪੁਰ ਦੇ ਰਾਈਸ ਮਿਲਰਸ ਦੀ ਅਸੀਂ ਮੁਕੇਰੀਆਂ ਵਿਖੇ ਕੰਡਕਟ ਕਰ ਰਹੇ ਹਾਂ। ਜੋ ਸਾਡੇ ਰਾਈਸ ਇੰਡਸਟਰੀ ਨੂੰ ਦਿੱਕਤਾਂ ਆ ਰਹੀਆਂ ਨੇ ਔਰ ਸਰਕਾਰ ਨੂੰ ਅਸੀਂ ਮੰਗ ਪੱਤਰ ਆਪਣੇ ਦਿੱਤੇ ਹੋਏ ਨੇ, ਉਸ ਨੂੰ ਸਰਕਾਰ ਕੋਈ ਤਵੱਜੋ ਨਹੀਂ ਦੇ ਰਹੀ। ਉਸ ਦੇ ਅਗੇਂਸਟ, ਉਹਦੇ ਵਿੱਚ ਅਸੀਂ ਮੁਕੇਰੀਆਂ ਵਿੱਚ ਇਕੱਠੇ ਹੋਏ ਹਾਂ। ਜਿਵੇਂ ਕਿ ਸਾਡੇ ਮਸਲੇ ਹਨ, ਪਿਛਲੇ ਸਾਲ ਬਹੁਤ ਨੁਕਸਾਨ ਹੋਇਆ, ਨਵੇਂ ਨਵੇਂ ਹਾਈਬ੍ਰਿਡ ਬੀਜ ਆ ਗਏ, ਉਹਨਾਂ ਦੀ ਜਿਹੜੇ ਸਰਕਾਰ ਸਾਡੇ ਕੋਲ 67 ਕਿਲੋ ਚਾਵਲ ਲੈਂਦੀ ਹੈ, ਲੇਕਿਨ 62, 63 ਤੋਂ ਵੱਧ ਨਹੀਂ ਨਿਕਲਦਾ। ਦੂਸਰਾ, ਸਾਡੇ ਸਪੇਸ ਦੀ ਬਹੁਤ ਪ੍ਰੋਬਲਮ ਹੈ। ਸਾਰੇ ਪੰਜਾਬ ਦੇ ਵਿੱਚ ਜਗ੍ਹਾ, ਗੋਦਾਮ ਨੱਕੋ ਨੱਕ ਭਰੇ ਹੋਏ ਨੇ ਔਰ ਅਗਲੇ ਚਾਵਲ ਲਗਾਉਣ ਦੀ ਕੋਈ ਜਗ੍ਹਾ ਨਹੀਂ ਹੈ। ਉਸ ਤੋਂ ਬਾਅਦ ਸਾਡੇ ਜਿਹੜੇ ਇੱਕ ਸੋਕ ਸਾਨੂੰ ਡਰਾਏਜ ਦਿੰਦੀ ਸੀ ਸਰਕਾਰ, 1% ਦਿੰਦੀ ਸੀ, ਪਹਿਲਾਂ 2% ਦਿੰਦੀ ਸੀ, ਉਸ ਨੂੰ ਘਟਾ ਕੇ 1% ਕਰਤੀ ਗਈ ਹੈ। ਉਸ ਤੋਂ ਬਾਅਦ ਫਿਰ ਇੱਕ ਦੀ ਵੀ ਹੁਣ ਅੱਧਾ ਪਰਸੈਂਟ ਕਰਤੀ ਹੈ। ਸਾਡੀ ਮੰਗ ਹੈ ਕਿ ਸਾਨੂੰ ਇਸ ਨੂੰ ਮੁੜ ਕੇ 1% ਕੀਤਾ ਜਾਵੇ। ਚਾਵਲ ਦੇ ਵਿੱਚ ਸਾਡੇ ਇਲਾਕੇ ਵਿੱਚ ਬਰੋਕਨ ਬਹੁਤ ਜ਼ਿਆਦਾ ਨਿਕਲਦਾ ਹੈ। ਬਰੋਕਨ 25% ਗਵਰਨਮੈਂਟ ਸਾਡੇ ਕੋਲ ਅਲਾਉ ਕਰਦੀ ਹੈ, ਲੇਕਿਨ ਸਾਡੇ 35 ਤੋਂ 40% ਨਿਕਲਦਾ ਹੈ। ਸਾਡੇ ਡਿਸਟ੍ਰਿਕਟ ਬਾਰਡਰ ਵਾਲੇ ਸਰਪਲਸ ਨੇ, ਇਹਨਾਂ ਦੇ ਵਿੱਚੋਂ ਪੈਡੀ ਜਿਹੜੀ ਹੈ ਅਗੇਤਰੀ ਆਉਂਦੀ ਹੈ ਔਰ ਅਸੀਂ ਇਹੀ ਇਕੱਠੇ ਕਰਕੇ ਆਪਸ ਅੰਦਰ ਇਕੱਠੇ ਗੱਲ ਕਰਨੀ ਹੈ ਔਰ ਫੈਸਲਾ ਕਰਨਾ ਹੈ ਕਿ ਅਸੀਂ ਆਪਣਾ ਪੱਖ ਸਰਕਾਰ ਕੋਲ ਪੇਸ਼ ਕਰਨਾ ਹੈ ਕਿ ਸਾਡੀ ਜਿਹੜੀ ਕੋਈ ਸਾਡੀ ਹੱਕ ਰਸੀ ਕੀਤੀ ਜਾਵੇ ਔਰ ਸਾਨੂੰ ਰਿਆਇਤ ਦਿੱਤੀ ਜਾਵੇ। ਸਾਰਾ ਸਰਕਾਰ ਦੇ ਧਿਆਨ ਵਿੱਚ ਲਿਆਂਦਾ ਜਾਵੇ ਔਰ ਸਰਕਾਰ ਨੂੰ ਇਹ ਦੱਸਿਆ ਜਾਵੇ ਕਿ ਸਾਡੇ ਮਸਲੇ ਹੱਲ ਕਰੋ, ਨਹੀਂ ਕਰੋਗੇ ਤੇ ਅਸੀਂ ਸਾਰੇ ਡਿਸਟ੍ਰਿਕਟਾਂ, ਪੰਜਾਂ ਡਿਸਟ੍ਰਿਕਟਾਂ ਦੇ ਬੰਦੇ ਜੇ ਸਰਕਾਰ ਦੇ ਕੰਮ ਕਰਨ ਵਾਸਤੇ ਪੋਰਟਲ ਹੁੰਦਾ, ਉਹਦੇ ਵਿੱਚ ਅਸੀਂ ਰਜਿਸਟ੍ਰੇਸ਼ਨ ਕਰਾਉਣੀ ਹੁੰਦੀ ਹੈ, ਅਸੀਂ ਰਜਿਸਟ੍ਰੇਸ਼ਨ ਨਹੀਂ ਕਰਾਵਾਂਗੇ। ਨੰਬਰ 2, ਜੇ ਸਰਕਾਰ ਨਾਲ ਐਗਰੀਮੈਂਟ ਜਿਹੜਾ ਕਰਨਾ ਹੁੰਦਾ ਕਿ ਅਸੀਂ ਪੈਡੀ ਚਾਵਲ ਕਰਾਉਣੀ ਦੀ, ਅਸੀਂ ਉਹ ਨਹੀਂ ਕਰਾਵਾਂਗੇ। ਨੰਬਰ 3, ਅਸੀਂ ਬਾਰਦਾਨਾ ਜਿਹੜਾ 50% ਅਸੀਂ ਦੇਣਾ ਹੁੰਦਾ ਹੈ ਗੌਰਮੈਂਟ ਮੰਡੀਆਂ ਦੇ ਵਿੱਚ, ਅੱਧਾ 50% ਦਿੰਦੀ ਹੈ ਸਰਕਾਰ ਤੇ 50% ਪੁਰਾਣਾ ਬਾਰਦਾਨਾ ਅਸੀਂ ਸ਼ੈਲਰ ਵਾਲੇ ਦਿੰਦੇ ਹਾਂ, ਅਸੀਂ ਉਹ ਵੀ ਨਹੀਂ ਕਰਾਂਗੇ ਔਰ ਨਾ ਹੀ ਅਸੀਂ ਸਰਕਾਰ ਦੀ ਪੈਡੀ ਆਪਣੇ ਸ਼ੈਲਰਾਂ ਵਿੱਚ ਸਟੋਰ ਕਰਾਂਗੇ।
ਮੈਂ ਅਵਤਾਰ ਸਿੰਘ ਤਨੇਜਾ ਜੀ, President, District Tarn Taran Rice Mill Association। ਅੱਜ ਸਾਰੇ ਬਾਰਡਰ ਦੇ ਪੰਜ ਜ਼ਿਲ੍ਹਿਆਂ ਦੀ ਜਿਹੜੀ ਅੱਜ ਮੀਟਿੰਗ ਹੋਈ ਆ, ਉਹਦੇ 'ਚ ਇਹ ਫੈਸਲਾ ਕੀਤਾ ਗਿਆ ਵੀ ਜੇ ਸਰਕਾਰ ਸਾਡੀਆਂ ਡਿਮਾਂਡ ਨਹੀਂ ਮੰਨਦੀ ਤਾਂ ਅਸੀਂ ਕੋਈ ਵੀ ਰਜਿਸਟ੍ਰੇਸ਼ਨ ਨਹੀਂ ਕਰਾਵਾਂਗੇ, ਕੋਈ ਸਰਕਾਰ ਦਾ ਜਿਹੜਾ ਮਾਲ ਆ ਉਹ ਆਪਣੇ ਸ਼ੈਲਰਾਂ ਤੇ ਸਟੋਰ ਨਹੀਂ ਕਰਵਾਵਾਂਗੇ, ਕਿਉਂਕਿ ਸਰਕਾਰ ਜਿਹੜੀ ਹੈ ਬਹੁਤ ਅਵੇਸਲੀ ਹੈ, ਸੁੱਤੀ ਪਈ ਹੈ। ਇਹ 3-4 ਮਹੀਨੇ ਤੋਂ ਇਹ ਮਸਲਾ ਚੱਲ ਰਿਹਾ ਵੀ ਸਾਡੇ ਕੋਲ ਇੱਥੇ ਚਾਵਲ ਲਾਉਣ ਦੀ ਕੋਈ ਜਗ੍ਹਾ ਨਹੀਂ, ਪਰ ਸਰਕਾਰ ਲਈ ਇਹਦੇ ਲਈ ਕੋਈ ਯਤਨ ਨਹੀਂ ਕੀਤਾ। ਸਾਡੀਆਂ ਲੈਵੀ ਸਿਕਿਉਰਿਟੀ ਵਾਪਸ ਪਈਆਂ ਪਿਛਲੇ ਸਾਲ ਦੀਆਂ, ਉਹ ਨਹੀਂ ਦਿੱਤੀਆਂ। ਕੋਈ ਸਾਡੇ ਬਿੱਲ ਜਿਹੜੇ ਆ ਉਹ ਇਹਨਾਂ ਨੇ ਯੂਜੇਜ ਚਾਰਜ, ਹੋਰ ਹਰ ਤਰ੍ਹਾਂ ਦੇ ਜਿਹੜੇ ਬਿੱਲ ਸਰਕਾਰ ਕੋਲ ਲੈਣੇ, ਉਹ ਨਹੀਂ ਦੇ ਰਹੀ। ਇਸ ਕਰਕੇ ਸਾਡੀ ਸਮੁੱਚੇ ਤੌਰ ਤੇ ਫੈਸਲਾ ਕਰ ਰਹੇ ਹਾਂ ਵੀ ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਅਸੀਂ ਜਿਹੜੇ ਆ ਉਹ ਸਰਕਾਰੀ ਕੰਮ ਕਰਨ ਨੂੰ ਤਿਆਰ ਨਹੀਂ।
ਮੈਂ ਠਾਕੁਰ ਬਲਰਾਜ ਸਿੰਘ, ਪ੍ਰੋਪਰਾਈਟਰ ਠਾਕੁਰ ਰਾਈਸ ਮਿਲ ਭੈਣੀ ਮੀਆਂ ਖਾਂ। ਅੱਜ ਦੀ ਮੀਟਿੰਗ ਬਾਰੇ ਦੱਸਣਾ ਚਾਹੁੰਦਾ ਵੀ ਅਸੀਂ ਸਾਰੀ ਸੈਲਰ ਇੰਡਸਟਰੀ ਦੇ ਬਾਰਡਰ ਏਰੀਏ ਦੇ ਪੰਜਾਬ ਦੇ ਪੰਜ ਜ਼ਿਲ੍ਹਿਆਂ ਨੇ, ਜਿਨ੍ਹਾਂ ਵਿੱਚ ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ ਤੇ ਹੁਸ਼ਿਆਰਪੁਰ, ਇੱਕ ਐਡਵਾਂਸ ਪੈਡੀ ਇੱਥੇ ਅਗੇਤਰੀ ਪੈਡੀ ਆਉਂਦੀ ਹੈ ਤੇ ਉਹਨਾਂ ਅੱਜ ਮੀਟਿੰਗ ਰੱਖੀ ਹੈ ਇੱਥੇ ਮੁਕੇਰੀਆਂ ਜੀ। ਮੀਟਿੰਗ ਇਸ ਵਿਸ਼ੇ ਤੇ ਰੱਖੀ ਹੈ ਵੀ ਪਿਛਲੇ ਸਾਲ ਸੈਲਰਾਂ ਵਾਲਿਆਂ ਨੂੰ ਵੀ ਕਹਿਣ ਦੇ ਬਾਵਜੂਦ ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਰੇਂਗਦੀ, ਵੀ ਬੜਾ ਕਿਹਾ, ਯੀਲਡ ਨਹੀਂ ਵੇਖਦੀ ਵੀ ਨਵੀਆਂ ਨਵੀਆਂ ਵੈਰਾਈਟੀਆਂ, ਹਾਈਬ੍ਰਿਡ ਵੈਰਾਈਟੀਆਂ ਆ ਗਈਆਂ, ਉਹਨਾਂ ਚੋਂ 60 ਤੋਂ 62 ਕਿਲੋ ਤੋਂ ਵੱਧ ਚੌਲ ਕਿਸੇ ਵੈਰਾਈਟੀ 'ਚ ਵੀ ਹੈ ਨਹੀਂ, ਜਦ ਕਿ ਸਰਕਾਰ 67 ਕਿਲੋ ਸਾਡੇ ਕੋਲ ਚੌਲ ਲੈਂਦੀ ਹੈ ਜੀ। ਇੱਕ ਤੇ ਇਹ ਮਸਲਾ ਸਾਡਾ ਵੀ ਸਾਡੀ ਉਹ ਯੀਲਡ ਘਟਾਈ ਜਾਏ। ਦੂਸਰਾ ਮਸਲਾ ਵਾ ਵੀ ਪਹਿਲਾਂ ਸਰਕਾਰ ਸਾਰੇ ਸੈਲਰ ਵਾਲਿਆਂ ਨੂੰ 2% ਡਰਾਈ ਏਜ ਦਿੰਦੀ ਸੀ ਜੀ, 2 ਤੋਂ 1 ਕੀਤੀ, 1 ਤੋਂ ਅੱਧਾ ਕਰ ਦਿੱਤੀ, ਜਿਹਦਾ ਕਿ ਬਹੁਤ ਜ਼ਿਆਦਾ ਸੈਲਰਾਂ ਵਾਲਿਆਂ ਨੂੰ ਘਾਟਾ ਪਿਆ। ਉਹਦਾ ਵੀ ਅਸੀਂ ਅੱਜ ਇਹ ਫੈਸਲਾ ਲਿਆ ਵੀ ਘੱਟੋ ਘੱਟ ਚਲੋ 2 ਨਹੀਂ ਤੇ 1% ਤੋਂ ਘੱਟ ਨਹੀਂ ਹੋਣੀ ਚਾਹੀਦੀ, 1% ਡਰਾਈ ਏਜ ਜ਼ਰੂਰ ਹੋਣੀ ਚਾਹੀਦੀ ਹੈ। ਤੀਸਰਾ ਮਿਲਿੰਗ ਚਾਰਜੇਜ ਦਾ, ਮਿਲਿੰਗ ਚਾਰਜੇਜ ਪਹਿਲਾਂ ਜਦੋਂ ਅਸੀਂ ਸੈਲਰ, ਮੈਂ ਆਪਣੀ ਗੱਲ ਕਰਨ ਲੱਗਾ ਸਰ, ਅੱਜ ਤੋਂ 10-15 ਸਾਲ ਪਹਿਲਾਂ 15-16 ਰੁਪਏ ਮਿਲਿੰਗ ਚਾਰਜੇਜ ਮਿਲਦੇ ਸੀ ਜੀ। ਫਿਰ ਉਹ ਤੋਂ 10 ਕੀਤੇ, ਫਿਰ ਉਹ ਜੂੰ ਜੂੰ ਮਹਿੰਗਾਈ ਵੱਧਦੀ ਹੈ, ਖਰਚੇ ਵੱਧਦੇ ਆ ਤੇ ਸਰਕਾਰ ਦੇ ਕੰਮ ਵੇਖੋ ਵੀ 15 ਤੋਂ 0 ਤੇ ਆ ਗਏ ਨੇ ਵੀ ਮਿਲਿੰਗ ਚਾਰਜੇਜ ਨਹੀਂ ਦੇਣੇ। ਸਭ ਤੋਂ ਵੱਡਾ ਮਸਲਾ ਜਿਹੜਾ ਸਰਕਾਰ ਦੇ ਕੰਨ ਤੇ ਜੀ ਵੀ ਸਪੇਸ ਹੈ ਨਹੀਂ ਜੀ ਕਿਸੇ ਵੀ ਗੋਦਾਮ 'ਚ। ਸਾਰੇ ਪੰਜਾਬ 'ਚ ਗੋਦਾਮ ਭਰੇ ਪਏ ਆ ਤੇ ਸੀਜ਼ਨ ਸਿਰ ਤੇ ਆ, ਤੇ ਅਸੀਂ ਸਾਰੇ ਮਿਲਰਾਂ ਨੇ ਇਹ ਫੈਸਲਾ ਕੀਤਾ ਵੀ ਜਦ ਤੱਕ ਸਪੇਸ ਜਾਂ ਜਿਹੜੀਆਂ ਪਹਿਲਾਂ ਚਾਰ ਮੰਗਾਂ ਮੈਂ ਬੋਲੀਆਂ ਉਹ ਨਹੀਂ ਮੰਨਦੇ, ਤਦ ਤੱਕ ਅਸੀਂ ਆਪਣੇ ਸੈਲਰਾਂ ਤੇ ਮਾਲ ਨਾ ਐਗਰੀਮੈਂਟ ਕਰਾਂਗੇ ਸਰਕਾਰ ਨਾਲ, ਨਾ ਆਪਣੇ ਸੈਲਰ ਤੇ ਮਾਲ ਲਵਾਵਾਂਗੇ।